ਮੇਰਾ ਨਾਮ ਮੰਗਤ ਰਾਮ ਜੀ।
ਕਿਹੜਾ ਮਹੱਲਾ ਜੀ ਇਹ?
ਇਹ ਦਸ਼ਮੇਸ਼ ਨਗਰ।
ਠੀਕ ਹੈ ਜੀ, ਕੀ ਗੱਲਬਾਤ ਹੋਈ ਘਰ?
ਗੱਲਬਾਤ ਜੀ, ਅਸੀਂ marriage 'ਤੇ ਗਏ ਸੀ ਕੱਲ੍ਹ ਸਾਢੇ ਕੁ ਗਿਆਰਾਂ ਵਜੇ ਅਤੇ marriage ਤੋਂ ਬਾਅਦ ਅਸੀਂ ਸ਼ਾਮੀ ਆਏ ਪੰਜ ਕੁ ਵਜੇ। ਪੰਜ ਵਜੇ ਆਏ ਅਤੇ ਅਸੀਂ ਚਾਬੀ ਮੇਰੀ ਮਤਲਬ ਮਕਾਨ ਦੀ ਉਹ ਪੜੋਸੀਆਂ ਨੂੰ ਦੇ ਦਿੱਤੀ ਸੀ। ਪੜੋਸੀਆਂ ਕੋਲ ਚਾਬੀ ਅਸੀਂ ਲਈ, ਆ ਕੇ ਲੈ ਕੇ ਅਤੇ ਗੇਟ ਜਦੋਂ ਖੋਲ੍ਹਿਆ ਤਾਂ ਅੰਦਰੋਂ ਕੁੰਡੀ ਲੱਗੀ ਹੋਈ ਸੀ। ਸਾਨੂੰ ਇੱਥੋਂ ਡਾਊਟ ਜਿਹਾ ਹੋ ਗਿਆ ਵੀ ਅੰਦਰ ਜਿਹੜੀ ਕੁੰਡੀ ਲੱਗੀ ਵੀ ਇਹ ਕੋਈ ਚੱਕਰ ਹੋ ਗਿਆ। ਕੁੜੀ ਸਾਡੇ ਤੇ ਲੱਗ ਪਈ ਰੋਣ ਵੀ ਕਹਿੰਦੀ ਵੀ ਕੋਈ ਚੱਕਰ ਹੋ ਗਿਆ। ਫਿਰ ਅਸੀਂ ਮੁੰਡੇ ਆਪਣੇ ਗੁਆਂਢੀਆਂ ਦੇ ਆਏ, ਉਹਨਾਂ ਨੂੰ ਪਿੱਛ- ਪਿੱਛੇ ਚੜ੍ਹ ਕੇ ਇੱਦਾਂ ਮਤਲਬ ਅੰਦਰ ਐਂਟਰ ਕੀਤੀ, ਐਂਟਰ ਖੋਲ੍ਹ ਕੇ ਕੁੰਡਾ ਖੋਲ੍ਹਿਆ। ਫਿਰ ਜਦੋਂ ਕੁੰਡਾ ਖੋਲ੍ਹ ਕੇ ਅੰਦਰ ਅੰਦਰ ਗਏ ਤਾਂ ਇਹ ਟੁੱਟਾ ਪਿਆ ਸੀ, ਲਾਈਟਾਂ ਜਗਦੀਆਂ ਸੀ, ਪੱਖੇ ਚੱਲਣ ਡਿਆ ਸੀ ਅਤੇ ਅੰਦਰ ਸਭ ਖਲਾਰਾ ਖਲੂਰਾ ਸਮਾਨ। ਉਹਨੇ ਲੋਕਰ ਤੋੜਿਆ, ਲੋਕਰ ਤੋੜ ਕੇ ਤਕਰੀਬਨ ਸਾਡਾ ਤਕਰੀਬਨ ਦਸ ਲੱਖ ਪਲੱਸ ਮਤਲਬ ਨੁਕਸਾਨ ਸਾਡਾ ਹੋ ਗਿਆ। ਮਤਲਬ ਸੋਨਾ ਸੀ, ਫਿਰ cash ਸੀ, ਹਾਂਜੀ, ਡਾਲਰ ਸੀ, ਆਪਣੇ ਕਰੰਸੀ ਥੋੜ੍ਹੀ ਜਿਹੀ ਉਹ ਲੈ ਗਏ।
ਕੀ ਕੀ ਲੈ ਗਏ ਅੰਕਲ ਜੀ? ਸੋਨਾ ਕਿੰਨੇ ਕੁ ਤੋਲਾ ਸੀ, ਤੋਲੇ ਤੋਲੇ ਸੀਗਾ?
ਸੋਨਾ ਦਸ ਤੋਂ ਉੱਪਰ ਹੀ ਹੋਣਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ ਆਪਣਾ ਟੋਟਲ?
ਹਾਂਜੀ, ਨੁਕਸਾਨ ਟੋਟਲ ਤਾਂ ਦਸ ਲੱਖ ਤੋਂ ਉੱਪਰ ਹੀ ਆ।
ਕਿੰਨਾ ਕੁ ਨੁਕਸਾਨ ਹੋਇਆ ਟੋਟਲ? ਠੀਕ ਹੈ ਜੀ, ਤੇ ਪੁਲਿਸ ਨੂੰ ਇਤਲਾਹ ਦੇ ਦਿੱਤੀ?
ਹਾਂਜੀ ਹਾਂਜੀ, ਕੰਪਲੇਂਟ ਰਾਤੀ ਲਿਖਾਈ ਸੀ, ਪੁਲਿਸ ਆਈ ਸੀ, ਉਹ ਦੇਖੀ ਉਹਨਾਂ ਨੇ, ਉਹਨੂੰ ਉਹਨੂੰ ਫੁਟੇਜ ਵੀ ਦਿਖਾਈ ਆਪਣੀ ਆ, ਸਾਡੇ ਕੈਮਰੇ ਲੱਗਿਆ ਸੀ ਗੁਆਂਢੀਆਂ ਦੇ, ਉਹਦੇ ਵਿੱਚ ਉਹਨੇ ਦੇਖਿਆ, ਉਹ ਉਹਨਾਂ ਨੇ ਪਛਾਣ ਵੀ ਲਿਆ। ਉਹ ਕਹਿੰਦੇ ਸਾਲਾ ਫੜ ਨਹੀਂ ਹੁੰਦਾ ਇਹ, ਕਈ ਵਾਰ ਅੱਗੇ ਵੀ ਚੋਰੀਆਂ ਕੀਤੀਆਂ ਨੇ ਅਤੇ ਕਹਿੰਦੇ ਉਹੀ ਆ ਲੱਭ, ਦੋ ਦੋ ਜਣੇ ਸੀ ਆਪਸ ਵਿੱਚ, ਕਹਿੰਦੇ ਉਹੀ ਆ, ਉਹੀ ਆ, ਇੱਦਾਂ ਕਰਨ ਲੱਗ ਪਏ।
ਕਿ ਸੀਸੀਟੀਵੀ ਵਿੱਚ ਕਿੰਨੇ ਚੋਰ ਨਜ਼ਰ ਆ ਰਹੇ ਆ?
ਉਹਦੇ 'ਚ ਇਕੱਲਾ ਇੱਕੋ ਹੀ ਆ ਰਿਹਾ ਜੀ, ਇੱਕੋ ਹੀ। ਉਹ ਐਂਟਰ ਵੀ ਕੀਤਾ ਅਤੇ ਜਦੋਂ ਗਿਆ ਬਾਹਰ ਸਮਾਨ ਇਕੱਠਾ ਕਰਕੇ, ਉਹ ਡਿੱਗੀ ਜਿਹੀ ਬਣਾ ਕੇ ਅਤੇ ਸ਼ਾਲ ਦੇ ਵਿੱਚ, ਸਾਡੀ ਬੇਟੀ ਦਾ ਸ਼ਾਲ ਸੀ, ਉਹਦੇ 'ਚ ਇੱਕ ਸਮਾਨ ਲਪੇਟ ਕੇ ਜਾ ਰਿਹਾ ਸੀ, ਇੱਧਰ ਦੀ ਜਾ ਰਿਹਾ ਸੀ ਅਤੇ ਇੱਧਰ ਦੀ ਆਇਆ ਸੀ, ਉਹ ਇੱਧਰ ਨੂੰ ਜਾ ਰਿਹਾ ਸੀ।
ਤੇ ਆਪਣਾ ਪਰਨਾ ਛੱਡ ਗਿਆ ਜੀ?
ਆਪਣਾ ਪਰਨਾ ਛੱਡ ਗਿਆ ਉਹ ਇੱਥੇ ਆਪਣੇ ਜਿਹੜਾ ਸੀ।
ਤੁਹਾਨੂੰ ਕਿਸੇ ਤੇ ਸ਼ੱਕ ਵਗੈਰਾ ਜਾਂ ਕਿਸੇ ਤੇ ਕੁਛ ਹੈਗਾ ਡਾਊਟ?
ਡਾਊਟ ਸਾਨੂੰ ਹਜੇ ਤਾਂ ਦੇਖਿਆ ਨਹੀਂ ਕਦੀ ਉਹ। ਹਾਂਜੀ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਕਰਦੇ ਵੀ ਉਹਨੂੰ ਘੱਟ ਜਲਦ ਤੋਂ ਜਲਦ ਫੜਿਆ ਜਾਵੇ ਅਤੇ ਸਾਡਾ ਜਿਹੜਾ ਸਮਾਨ ਵਾ- ਵਾਪਸ ਕੀਤਾ ਜਾਵੇ, ਅਸੀਂ ਇਹ ਮੰਗ ਕਰਦੇ ਹਾਂ।
ਜੀ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਪਵਿੱਤਰਦੀਪ ਸਿੰਘ, ਮੈਂ ਕੌਂਸਲਰ ਹਾਂ ਚੌਵੀ ਨੰਬਰ ਵਾਰਡ 'ਚ।
ਐਮਸੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਲਗਾਤਾਰ ਸ਼ਹਿਰ ਦੇ ਵਿੱਚ ਜਿਹੜੀਆਂ ਚੋਰੀ ਦੀਆਂ ਘਟਨਾਵਾਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਜੀ?
ਦੇਖੋ, ਸ਼ਹਿਰ ਦੇ ਨਾਲ ਨਾਲ ਮੈਂ ਆਪਣੇ ਵਾਰਡ ਦੀ ਵੀ ਗੱਲ ਕਰਦਾ ਵੀ ਕੰਟੀਨਿਊਸਲੀ ਮੇਰੇ ਵਾਰਡ ਵਿੱਚ ਦੋ ਤੋਂ ਤਿੰਨ ਚੋਰੀਆਂ ਜਿਹੜੀਆਂ ਤਕਰੀਬਨ ਵਾਰਦਾਤਾਂ ਉਹ ਐਵਰੀਡੇ ਹੈਪਨਿੰਗ ਹੈ ਇੱਥੇ ਦੀ ਅਤੇ ਰੋਜ਼ ਹੁੰਦੀਆਂ, ਔਰ ਪੁਲਿਸ ਪ੍ਰਸ਼ਾਸਨ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਸਰਕੀ। ਮੈਂ ਜਿਹੜਾ ਇਹ ਇੰਸੀਡੈਂਸ ਇੱਥੇ ਆਪਾਂ ਖੜ੍ਹੇ ਹਾਂ ਹੁਣ, ਇਹ ਦੁਪਹਿਰ ਦੇ ਇੱਕ ਡੇਢ ਵਜੇ ਹੋਇਆ, ਔਰ ਉਸ ਚੋਰ ਦੇ ਇੰਨੇ ਕੁ ਜ਼ਿਆਦਾ ਮਤਲਬ ਕਹਿ ਸਕਦੇ ਹੋ ਵੀ ਹੱਥ ਖੁੱਲ੍ਹਾ ਸੀ, ਉਹ ਬੰਦਾ ਸਤਾਈ ਤੋਂ ਅਠਾਈ ਮਿੰਟ ਇਸ ਘਰ ਦੇ ਅੰਦਰ ਆ। ਡੇਢ ਤੋਂ ਦੋ ਵਜੇ ਜੇ ਬੰਦਾ ਆਪਣਾ ਦਿਨੇ ਦ- ਘਰ ਨਹੀਂ ਛੱਡ ਕੇ ਜਾ ਸਕਦਾ ਕਿਤੇ ਖਾਲੀ, ਤਾਂ ਫਿਰ ਸ਼ਾਮ ਨੂੰ ਬੰਦਾ ਰਾਤ ਨੂੰ ਕਿੱਥੇ ਜਾਊਗਾ? ਹਰੇਕ ਦੀ ਆਪਣੀ ਅ, ਰਿਸ਼ਤੇਦਾਰੀਆਂ ਆ, ਬੰਦੇ ਦਾ ਸਮਾਜ 'ਚ ਵਿਚਰਨਾ ਹੁੰਦਾ, ਬੰਦੇ ਨੇ ਕਿਤੇ ਨਾ ਕਿਤੇ ਜਾਣਾ ਹੁੰਦਾ। ਔਰ ਪੁਲਿਸ ਜਿਹੜੀ ਆ ਉਹ ਖਹਿਰਾ ਸਾਹਿਬ ਵਰਗੇ ਨੂੰ, ਭਾਨੇ ਸਿੱਧੂ ਵਰਗੇ ਨੂੰ ਫੜਨ ਤੇ ਲੱਗੀ ਹੈ। ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਮਤਲਬ ਪਾਕਿਸਤਾਨ ਵਰਗੇ ਹਾਲਾਤ ਹੋ ਗਏ ਸਾਡੇ ਵਾਰਡ ਦੇ ਵਿੱਚ। ਆ ਕੱਲ੍ਹ ਪਰਸੋਂ ਦੀ ਮੈਂ ਗੱਲ ਕਰਦਾ, ਪਿੱਪਲਾਂ ਵਾਲੀ ਚੋਰੀ ਹੋਈ ਇੱਕ ਆ, ਮੇਰੇ ਘਰ ਦੇ ਨਾਲ ਹੀ ਇੱਕ ਗ੍ਰੀਨ ਐਵਨਿਊ ਕਲੋਨੀ ਆ, ਉੱਥੇ ਚੋਰੀ ਹੋਈ, ਅੱਜ ਇੱਥੇ ਹੋ ਗਈ। ਮੈਨੂੰ ਸਮਝ ਨਹੀਂ ਲੱਗਦਾ ਵੀ ਆਪਾਂ ਕਰੀਏ ਕੀ। ਔਰ ਬਾਰ-ਬਾਰ ਹਾਊਸ ਦੇ ਵਿੱਚ ਔਰ ਬਾਰ-ਬਾਰ ਜਦੋਂ ਵੀ ਕਿਸੇ ਵੀ ਅਥਾਰਟੀ ਦੇ ਨਾਲ ਮੇਰੀ ਗੱਲ ਹੁੰਦੀ ਹੈ, ਰਿਕਾਰਡ ਦੇ ਉੱਤੇ ਆ ਵੀ ਮੈਂ ਬੜਾ ਇਹਨਾਂ ਨੂੰ ਜ਼ੋਰ ਪਾਉਂਦਾ ਵੀ ਮੇਰਾ ਜਿਹੜਾ ਸ- ਅ, ਵਾਰਡ ਹੈ ਉਹ ਆਊਟਰ ਵਾਰਡ ਹੈ, ਵੀ ਨਾਲ ਹੀ ਸ਼ਾਮ ਚੁਰਾਸੀ ਹਲਕਾ ਸ਼ੁਰੂ ਹੋ ਜਾਂਦਾ, ਖੁੱਲ੍ਹਾ ਖੁੱਲ੍ਹਾ ਏਰੀਆ, ਵੀ ਉਹਦੇ ਨਾਲ ਤਕਰੀਬਨ ਅ, ਵੀ ਇੱਥੇ ਪੀ ਸੀ ਆਰ ਦੀ ਪੈਟਰੋਲਿੰਗ ਚਾਹੀਦੀ ਹੈ। ਇੱਕ ਅੱਧਾ ਦਿਨ ਹੁੰਦੀ ਹੈ, ਮੁੜ ਕੇ ਬੰਦੇ ਆਉਣੋਂ ਹਟ ਜਾਂਦੇ। ਤਾਂ ਬੜਾ ਬੁਰੇ ਹਾਲਾਤ ਇੱਦਾਂ ਲੱਗ ਰਿਹਾ ਵੀ ਆਪਾਂ ਨੇ ਜਿੱਦਾਂ ਅਮ, ਅ, ਕਿਸੇ ਬੰਗਲਾਦੇਸ਼ ਪਾਕਿਸਤਾਨ 'ਚ ਘੁੰਮਦੇ ਪਏ ਵੀ ਉਹ ਹਾਲਾਤ ਹੋਏ ਪਏ ਆ।